ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆંકੜੇ ਦੀ ਗੱਲ ਕਰੀਏ ਤੇ ਅੱਜ ਦੇ ਆંકੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆંਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆંਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫਿੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆંਕੜੇ ਦੀ ਗੱਲ ਕਰੀਏ ਤੇ ਅੱਜ ਦੇ ਆંਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆંਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ।
ਅੱਜ ਦੇ ਆંકੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫਿੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆંਕੜੇ ਦੀ ਗੱਲ ਕਰੀਏ ਤੇ ਅੱਜ ਦੇ ਆંਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆંਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆંਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫਿੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆંਕੜੇ ਦੀ ਗੱਲ ਕਰੀਏ ਤੇ ਅੱਜ ਦੇ ਆંਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫੁੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੀ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫੁੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫੁੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫੁੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ।
ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥੱਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫਿੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥੱਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫਿੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥੱਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫੁੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥੱਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫੁੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫੁੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫੁੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੇ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ।
ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ ਦਾ ਅੱਜ ਦਾ ਲੈਵਲ ਹੈ। ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿਤੇ ਨਾ ਕਿਤੇ ਥੱਲੜੇ ਪਿੰਡਾਂ ਦੇ ਲਈ ਇੱਕ ਮੁਸੀਬਤ ਭਰਿਆ ਜਿਹੜਾ ਲਮਹਾ ਗਾ ਉਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਹੀ ਆਪਣਾ ਗੱਲ ਕਰੀਏ ਹਿਮਾਚਲ ਦੇ ਮੰਡ ਏਰੀਆ, ਪੰਜਾਬ ਦੇ ਮੰਡ ਏਰੀਆ ਲਗਾਏ ਜਾਣ, ਸੁਲਤਾਨਪੁਰ ਲੋਧੀ, ਕਪੂਰਥਲਾ ਔਰ ਮੁਕੇਰੀਆਂ, ਟਾਂਡਾ ਦੇ ਕਈ ਪਿੰਡ ਦੀ ਜੱਦ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਲੋਕਾਂ ਦੀ ਉਹ ਪਾਣੀ ਵਿੱਚ ਡੁੱਬ ਗਈ ਹੈ। ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਾਡਾ ਮਕਸਦ ਸੀਗਾ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਜਿਹੜੀ ਉਹ ਅਸੀਂ ਸਾਡੇ ਚੈਨਲ ਵੱਲੋਂ ਅਪਡੇਟ ਮਿਲਦੀ ਰਹੇ, ਉਹ ਲੋਕ ਜਿਹੜੇ ਕਿ ਸੁਚੇਤ ਹੁੰਦੇ ਰਹਿਣ। Pong Dam ਵਿੱਚ ਲਗਾਤਾਰ ਵੱਧ ਰਹੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ। ਆਂਕੜੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਗਾ ਉਹ ਤਿੰਨ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਡੈਮ ਦੇ ਵਿੱਚ ਵਧਿਆ ਗਿਆ ਹੈ। ਅੱਜ ਦੇ ਆਂਕੜੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਬਿਆਸੀ ਫਿੱਟ ਤੱਕ ਜਿਹੜਾ ਹੈਗਾ ਉਹ ਅੱਜ ਦਾ ਜਿਹੜਾ ਪੈਮਾਨਾ ਉਹ ਨੋਟ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਜਿਹੜੇ ਹੇਠਲੇ ਪਿੰਡ ਨੇ, ਹੇਠਲੇ ਲੋਕ ਨੇ, ਬਿਆਸ ਦਰਿਆ ਦੇ ਲਾਗੇ ਲਾਗੇ ਵਸਦੇ ਲੋਕ ਨੇ, ਉਹਨਾਂ ਲਈ ਇੱਕ ਮੁਸੀਬਤ ਭਰਿਆ ਸਮਾਂ ਆ ਜਾਵੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਕਰ ਦੇਣ। ਇਸ ਟਾਈਮ ਮੌਜੂਦ ਹਾਂ ਅਸੀਂ ਸ਼ਾਹ ਸ਼ਾਹ ਨਹਿਰ ਵਿਰਾਜ ਦੇ ਬਵੰਜਾ ਗੇਟਾਂ ਦੇ ਉੱਤੇ, ਜਿੱਥੇ ਦੱਸ ਦਈਏ ਕਿ ਇਸ ਟਾਈਮ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਗਾ ਉਹ ਡਿਸਚਾਰਜ ਕੀਤਾ ਜਾ ਰਿਹਾ ਹੈ। ਆਂਕੜੇ ਦੀ ਗੱਲ ਕਰੀਏ ਤੇ ਅੱਜ ਦੇ ਆਂਕੜੇ ਦੇ ਅਨੁਸਾਰ ਤੇਰਾਂ ਸੌ ਬਿਆਸੀ ਜਿਹੜਾ ਫਿੱਟ ਗਾ ਉਹ ਡੈਮ।